ਆ ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਹੀ ਆ ਜਿਹੜੇ ਪਿੰਡਾਂ ਦੇ ਵਿੱਚ ਵਰਕਸ਼ਾਪਾਂ ਚਲਾ ਰਹੇ ਆ, ਛੋਟੀਆਂ ਵਰਕਸ਼ਾਪਾਂ ਜਿਹੜੀਆਂ, ਤੇ ਜਿੰਨਾ ਖਾਸ ਕਰਕੇ ਜਿਹੜੇ ਖਰਾਦ ਦਾ ਕੰਮ ਕਰਦੇ ਆ। ਤੇ ਇਹ ਸੈਕੰਡ ਹੈਂਡ ਟੂਲ ਵੀ ਮਿਲ ਜਾਂਦੇ ਆ, ਠੀਕ ਹੈ ਜੀ। ਜਿਵੇਂ ਆਪਣੇ ਅੰਮ੍ਰਿਤਸਰ ਦੁਕਾਨਾਂ ਹੈਗੀਆਂ ਜਿੱਥੋਂ ਇਹ ਤੀਹ ਤੀਹ ਰੁਪਏ ਦਾ ਵੀ ਮਿਲ ਜਾਂਦਾ ਵਾ। ਜਿਹੜੀ ਖਾਸ ਗੱਲ ਦੱਸਣ ਲੱਗਾ, ਇੱਕ ਦੋ ਤਿੰਨ ਚਾਰ, ਇਹਦੇ ਚਾਰ ਕੋਨੇ ਆ ਜੀ। ਉਸ ਤੋਂ ਬਾਅਦ ਦੂਜੇ ਬੰਨੇ ਆ ਜਾਓ, ਇੱਕ ਦੋ ਤਿੰਨ ਚਾਰ, ਚਾਰ ਕੋਨੇ ਦਰਵਾਜ਼ਾ। ਵੇਖੋ ਵੀਰ ਜੀ, ਆ ਆਪਣਾ cnc machine ਵਾਲਾ ਜਿਹੜਾ ਟੂਲ ਵਾ ਉਹਦੇ ਨਾਲ ਕੱਟ ਲਾਇਆ। ਆ ਆਪਾਂ ਦੂਜਾ ਜਿਹੜਾ ਕੱਟ ਵਾ ਇਹ ਪਹਿਲਾਂ ਆਪਾਂ ਆਮ ਟੂਲ ਨਾਲ ਲਾਇਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਵਾਲੀ ਜਿਹੜੀ ਵੀਡੀਓ ਆ ਇਹਦੇ ਵਿੱਚ ਆਪਾਂ ਦੱਸਣ ਲੱਗੇ ਆ ਜਿਹੜੀਆਂ ਛੋਟੀਆਂ ਵਰਕਸ਼ਾਪਾਂ ਵਾ ਉਹਨਾਂ ਵੀਰਾਂ ਵਾਸਤੇ, ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਵਰਕਸ਼ਾਪਾਂ ਵਾ, ਖਰਾਦ ਮਸ਼ੀਨਾਂ ਆਮ ਲੋਕਾਂ ਨੇ ਲਾਈਆਂ ਹੁੰਦੀਆਂ ਪਿੰਡਾਂ ਦੇ ਵਿੱਚ। ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਆ ਕਿਉਂਕਿ ਉਹ ਪਿੰਡਾਂ ਦੇ ਵਿੱਚ ਬਹੁਤੀਆਂ ਜ਼ਿਆਦੀਆਂ ਸਹੂਲਤਾਂ ਨਹੀਂ ਹੁੰਦੀਆਂ ਸਾਡੇ ਕੋਲੇ, ਤੇ ਸਾਨੂੰ ਸ਼ਹਿਰ ਵੀ ਸਾਡਾ ਮਹੀਨੇ ਦੋ ਮਹੀਨਿਆਂ ਬਾਅਦ ਹੀ ਚੱਕਰ ਲੱਗਦਾ ਵਾ, ਤੇ ਫੇਰ ਜਾ ਕੇ ਸਾਨੂੰ ਜਿੰਨੇ ਚਿਰ ਨੂੰ ਅਸੀਂ ਇੱਕ ਦੋ ਮਹੀਨਿਆਂ ਬਾਅਦ ਸ਼ਹਿਰ ਜਾਂਦੇ ਹਾਂ ਸਾਨੂੰ ਫੇਰ ਪਤਾ ਲੱਗਦਾ। ਉਹ ਵੀ ਜੇ ਅਸੀਂ ਇੰਡਸਟਰੀ ਏਰੀਏ ਦੇ ਵਿੱਚ ਜਾਈਏ, ਉੱਥੇ ਚੀਜ਼ਾਂ ਵੇਖੀਏ ਤੇ ਫੇਰ ਸਾਨੂੰ ਪਤਾ ਲੱਗਦਾ ਵਾ ਕਿ ਆਹ ਚੀਜ਼ਾਂ ਐਵੇਂ ਵੀ ਕੰਮ ਹੁੰਦੇ ਆ, ਠੀਕ ਹੈ ਜੀ। ਅੱਜ ਜਿਹੜੀ ਆ ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਹੀ ਆ ਜਿਹੜੇ ਪਿੰਡਾਂ ਦੇ ਵਿੱਚ ਵਰਕਸ਼ਾਪਾਂ ਚਲਾ ਰਹੇ ਆ, ਛੋਟੀਆਂ ਵਰਕਸ਼ਾਪਾਂ ਜਿਹੜੀਆਂ, ਤੇ ਜਿੰਨਾ ਖਾਸ ਕਰਕੇ ਜਿਹੜੇ ਖਰਾਦ ਦਾ ਕੰਮ ਕਰਦੇ ਆ। ਅੱਜ ਆਪਾਂ ਗੱਲ ਕਰਨ ਲੱਗੇ ਆ, ਆਪਾਂ ਜਿਵੇਂ ਆਹ ਟੂਲ ਪਹਿਲਾਂ ਚਲਾਉਂਦੇ ਸੀਗੇ, ਠੀਕ ਹੈ ਜੀ, ਇਹਨਾਂ ਮਸ਼ੀਨਾਂ ਦੇ ਉੱਤੇ, ਤੇ ਆਪਾਂ ਇਹਨਾਂ ਦੇ ਨਾਲ ਫੇਸ ਲਾਉਂਦੇ ਸੀਗੇ, ਤੇ ਇਸ ਤੋਂ ਬਾਅਦ ਕੀ ਹੁੰਦਾ ਸੀਗਾ ਵੀ ਇਹ ਸਫਾਈ ਨਹੀਂ ਹੋਣੀ ਟੂਲ ਦਿੰਦੇ, ਠੀਕ ਹੈ ਜੀ। ਅੱਜ ਇੱਕ ਆਪਾਂ ਤੁਹਾਡੇ ਵਾਸਤੇ ਲੈ ਬੜੀ ਵਧੀਆ ਲੈ ਕੇ ਆਏ ਆ ਚੀਜ਼, ਜਿਵੇਂ ਆਹ ਜਿਹੜੇ ਟੂਲ ਵਾ ਨਾ ਇਹ cnc machine ਨੂੰ ਲੱਗਦੇ ਆ, ਇਹ cnc machine ਨੂੰ ਲੱਗਦੇ ਆ। ਜਿਹੜਾ ਵੀ ਖਰਾਦ ਦਾ ਮੇਰਾ ਵੀਰ ਕੰਮ ਕਰਦਾ ਵਾ ਉਹਨੂੰ ਇਹਦੇ ਬਾਰੇ ਜ਼ਰੂਰ ਪਤਾ ਹੋਊਗਾ ਵੈਸੇ ਤਾਂ, cnc machine ਨੂੰ ਜਿਹੜੇ ਟੂਲ ਲੱਗਦੇ ਆ। ਇਹ ਟੂਲ ਖਰਾਦ ਵਾਲੇ ਜਿਹੜੇ ਟੂਲ ਮਿਲਦੇ ਆ ਇਹ ਲਗਭਗ ਉਹਨਾਂ ਦੇ ਹੀ ਬਰੋਬਰ ਹੁੰਦੀਆਂ ਵਾ, ਇਹਨਾਂ ਦੀ ਕੋਈ ਕੀਮਤ ਜ਼ਿਆਦਾ ਵਧੇਰੇ ਨਹੀਂ ਹੁੰਦੀ, ਠੀਕ ਹੈ ਜੀ। ਇਸ ਕਰਕੇ ਜੇ ਅਸੀਂ ਇਹਨਾਂ ਟੂਲਾਂ ਨੂੰ ਵਰਤੀਏ ਤੇ ਇਹ ਉਹਨਾਂ ਟੂਲਾਂ ਨਾਲੋਂ ਜ਼ਿਆਦਾ ਸਫਾਈ ਦਿੰਦੇ ਆ। ਅਸੀਂ ਇਹਨੂੰ ਚੂੜੀ ਪਾਉਣ ਵਾਸਤੇ ਨਹੀਂ ਵਰਤ ਸਕਦੇ, ਚੂੜੀ ਪਾਉਣ ਵਾਸਤੇ ਆਉਂਦੇ ਆ ਟੂਲ ਇਹਦੇ ਹੋਰ ਵੱਖਰੀ ਵੱਖਰੀ ਤਰ੍ਹਾਂ ਦੇ ਆਉਂਦੇ ਆ, ਪਰ ਇਹ ਆ ਕਿ ਸਾਡੀ ਇੱਕ ਸਿਰਦਰਦੀ ਖਤਮ ਹੋਊਗੀ। ਇੱਕ ਤਾਂ ਇਹਨੂੰ ਤਿੱਖਾ ਕਰਨਾ ਵਾਰ-ਵਾਰ, ਦੂਜੀ ਗੱਲ ਜਿਹੜਾ ਕਿਤੇ ਵੈਲਡਿੰਗ ਹੋਇਆ ਹੁੰਦਾ ਨਾ ਉਹ ਸਖਤ ਜ਼ਿਆਦਾ ਹੋ ਜਾਂਦਾ, ਉਹ ਆਮ ਟੂਲ ਜਿਹੜਾ ਰਗੜਦਾ ਨਹੀਂ ਆ, ਸਾਨੂੰ ਬਿੱਟ ਵੈਲਡਿੰਗ ਕਰਾਉਣੀ ਪੈਂਦੀ ਆ। ਪਹਿਲਾਂ ਬਿੱਟ ਵੈਲਡਿੰਗ ਕਰਾਵਾਂਗੇ ਫਿਰ ਅਸੀਂ ਉਹਨੂੰ ਚਲਾਵਾਂਗੇ, ਠੀਕ ਹੈ ਜੀ। ਆਹ ਜਿਹੜਾ ਟੂਲ ਵਾ ਇਹ ਇੱਕ ਹੀ ਟੂਲ ਆ ਜੋ ਪਹਿਲਾਂ ਤਾਂ ਤੁਹਾਨੂੰ ਮੈਂ ਇਹਦੇ ਬਾਰੇ ਦੱਸਾਂ ਇਹ ਖੁੱਲਦਾ ਕਿਵੇਂ ਆ ਤੇ ਇਹਦੀ ਖਾਸੀਅਤ ਦੱਸਾਂ। ਦੇਖੋ ਆਹ ਜਿਹੜਾ ਟੂਲ ਹੋਲਡਰ ਵਾ, ਠੀਕ ਹੈ ਜੀ, ਆਹ ਇਹਦੇ ਵਿੱਚ ਐਲਕੀ ਬੋਲਟ ਲੱਗਾ ਵਾ, ਆਹ ਆਪਣਾ ਟੂਲ ਵਾ, ਠੀਕ ਹੈ ਜੀ, ਜਿਹੜਾ ਆਪਾਂ ਚਲਾਉਂਦੇ ਆ। ਇਹਨੂੰ ਕਿਸੇ ਚੀਜ਼ ਦੇ ਨਾਲ ਨਹੀਂ ਕੱਸਿਆ, ਸਿਰਫ ਆਹ ਇਹਦੇ ਨਾਲ ਕੱਸਿਆ ਹੋਇਆ ਵਾ। ਇਹਨੂੰ ਕਿਵੇਂ ਕੱਸਿਆ ਵਾ ਵੇਖੋ, ਇੱਥੇ ਜਦੋਂ ਆਪਾਂ ਢਿੱਲਾ ਕੀਤਾ ਨਾ ਇਹਨੂੰ ਐਲਕੀ ਨੂੰ, ਆਹ ਟੂਲ ਢਿੱਲਾ ਹੋ ਗਿਆ ਆਪਣਾ, ਇਹਨੂੰ ਤਾਂ ਚੁੱਕ ਲਿਆ, ਇਹ ਨਿਕਲ ਆਇਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨੂੰ ਜਦੋਂ ਆਪਾਂ ਕੱਸੀਦਾ ਵਾ ਨਾ ਤੇ ਇਹ ਨਾਲ ਹੁੰਦਾ ਜਾਂਦਾ, ਇਹਨੂੰ ਖਿੱਚ ਕੇ ਰੱਖਦਾ ਵਾ ਟੂਲ ਨੂੰ, ਠੀਕ ਹੈ ਜੀ। ਇੱਕ ਤਾਂ ਇਹਨੂੰ ਫਿਟਿੰਗ ਕਰਨੀ ਬੜੀ ਸੌਖੀ ਹੈ ਇਹਦੀ, ਬੰਨਣਾ ਬੜਾ ਸੌਖਾ ਇਹਨੂੰ ਟੂਲ ਨੂੰ। ਤੇ ਦੂਜੀ ਗੱਲ ਇਹ ਆ ਕਿ ਇਹਦੇ ਟੂਲ ਦੇ ਸਭ ਤੋਂ ਵੱਡੀ ਜਿਹੜੀ ਖਾਸੀਅਤ ਦੱਸਣ ਲੱਗਾ ਮੈਂ, ਇਹਨੂੰ ਤਿੱਖਾ ਕਿਉਂ ਨਹੀਂ ਕਰਨਾ ਪੈਂਦਾ। ਵੇਖੋ ਜਿਹੜੀ ਖਾਸ ਗੱਲ ਦੱਸਣ ਲੱਗਾ, ਇੱਕ ਦੋ ਤਿੰਨ ਚਾਰ, ਇਹਦੇ ਚਾਰ ਕੋਨੇ ਆ ਜੀ। ਉਸ ਤੋਂ ਬਾਅਦ ਦੂਜੇ ਬੰਨੇ ਆ ਜਾਓ, ਇੱਕ ਦੋ ਤਿੰਨ ਚਾਰ, ਚਾਰ ਕੋਨੇ ਦਰਵਾਜ਼ਾ ਨਹੀਂ ਕਿ ਇਸ ਟੂਲ ਨੂੰ ਆਪਾਂ ਇੱਕ ਦੋ ਤਿੰਨ ਚਾਰ, ਯਾਨੀ ਕਿ ਚਾਰ ਤੇ ਚਾਰ ਅੱਠ, ਅੱਠ ਵਾਰੀ ਵਰਤ ਸਕਦੇ ਆ ਇਸ ਟੂਲ ਨੂੰ ਆਪਾਂ, ਠੀਕ ਹੈ ਜੀ। ਤੇ ਜਿਹੜਾ ਇਹ ਟੂਲ ਆ, ਇਹਨੂੰ ਜਦੋਂ ਇਹ ਬਹਿ ਗਿਆ, ਇਹਨੂੰ ਆਪਾਂ ਉਦੋਂ ਬਦਲਣਾ ਹੀ ਪੈਣਾ, ਤਿੱਖਾ ਕਰਨਾ ਪੈਣਾ ਉਸੇ ਵੇਲੇ। ਇਹਨੂੰ ਖੋਲੋ ਤੇ ਇਹਨੂੰ ਉਸੇ ਵੇਲੇ ਦੂਜੇ ਪਾਸੇ ਲਾ ਦਿਓ, ਠੀਕ ਹੈ ਜੀ। ਦੂਜੀ ਗੱਲ ਇਹ ਵੀ ਆ ਕਿ ਇਹ ਸੈਕਿੰਡ ਹੈਂਡ ਟੂਲ ਵੀ ਮਿਲ ਜਾਂਦੇ ਆ, ਠੀਕ ਹੈ ਜੀ। ਜਿਵੇਂ ਆਪਣੇ ਆਮ ਸਭ ਦੁਕਾਨਾਂ ਹੈਗੀਆਂ ਜਿੱਥੋਂ ਇਹ ਤੀਹ ਤੀਹ ਰੁਪਏ ਦਾ ਵੀ ਮਿਲ ਜਾਂਦਾ ਵਾ, ਤੇ ਉਹ ਆਪਾਂ ਪੁਰਾਣੇ ਟੂਲ ਲੈ ਕੇ ਵੀ ਆਪਣਾ ਪਿੰਡਾਂ ਦੇ ਵਿੱਚ ਜਿਹੜੇ ਵੀ ਮੇਰੇ ਵੀਰੋ ਆ ਉਹਨਾਂ ਵਾਸਤੇ, ਤੇ ਉਸ ਤਰ੍ਹਾਂ ਇਹਦੀ ਕੀਮਤ ਲਗਭਗ ਦੋ ਢਾਈ ਸੌ ਦੇ ਲਾਗੇ ਬੰਨੇ ਆ, ਠੀਕ ਹੈ ਜੀ, ਜੇ ਆਪਾਂ ਬਿਲਕੁਲ ਨਵਾਂ ਲੈਣਾ ਵਾ। ਤੇ ਜੇ ਆਪਾਂ ਇਹਨੂੰ ਪੁਰਾਣਾ ਟੂਲ ਲੈ ਕੇ ਆਉਂਦੇ ਆ ਤੇ ਲਗਭਗ ਤੀਹ ਤੋਂ ਚਾਲੀ ਰੁਪਏ ਦਾ ਆਪਾਂ ਨੂੰ ਜਿਹੜਾ ਵਾ ਇਹ ਪੁਰਾਣਾ ਟੂਲ ਮਿਲ ਜਾਂਦਾ ਵਾ। ਤੇ ਜਿਹੜੀਆਂ ਆ ਜਿਹੜੀਆਂ ਚੀਜ਼ਾਂ ਵਾ, ਇਹਦੀ ਕੀਮਤ ਹੈਗੀ ਆ ਜੀ ਲਗਭਗ ਪੰਜ ਤੋਂ ਸਾਢੇ ਪੰਜ ਸੌ ਰੁਪਈਆ, ਤੇ ਇੰਨੀ ਕੀ ਕੀਮਤ ਇਹਨਾਂ ਦੀ ਚੀਜ਼ਾਂ ਦੀ ਆਉਂਦੀ ਆ, ਠੀਕ ਹੈ ਜੀ। ਆ ਜਿਹੜੀਆਂ ਚੀਜ਼ਾਂ ਆਪਾਂ ਬੰਨ੍ਹਦੇ ਆ ਨਾ ਖਰਾਦ ਮਸ਼ੀਨ ਦੇ ਵਿੱਚ, ਇੰਨੀ ਕੀ ਕੀਮਤ ਇਹਨਾਂ ਦੀ ਹੁੰਦੀ ਆ। ਹੁਣ ਤੁਹਾਨੂੰ ਆਪਾਂ ਪਹਿਲਾਂ ਤਾਂ ਇਹਦੇ ਨਾਲ ਕੱਟ ਲਾ ਕੇ ਵਿਖਾਉਂਦੇ ਆ, ਇਹਦੀ ਸਫਾਈ ਦਿਖਾਉਂਦੇ ਆ, ਫਿਰ ਦੂਜੀ ਇਹਦੀ ਸਫਾਈ ਵਿਖਾਵਾਂਗੇ ਆਪਾਂ ਨੂੰ ਵੀ ਆਪ ਵਿੱਚ ਫਰਕ ਕੀ ਆ। ਆ ਵੀ ਟੂਲ ਆਪਣਾ ਬਿਲਕੁਲ ਤਿੱਖਾ ਵਾ। ਆਪਾਂ ਮਸ਼ੀਨ ਦੀ ਚਾਲ ਲਾਤੀ, ਆਪਾਂ ਆਪਣੇ ਹੱਥੀਂ ਨਹੀਂ ਇਹਨੂੰ ਕੁਝ ਵੀ ਕਰ ਰਹੇ। ਆਹ ਸਫਾਈ ਹੈ ਜੀ ਆਪਣੇ, ਆਹ ਵੇਖੋ ਟੂਲ ਦੀ, ਠੀਕ ਹੈ ਜੀ। ਆਹ ਤੁਸੀਂ ਵੇਖੋ, ਆਹ ਸਫਾਈ ਆਪਣੇ ਇਸ ਟੂਲ ਦੀ ਆ। ਹੁਣ ਮੈਂ ਤੁਹਾਨੂੰ ਦੂਜਾ ਟੂਲ ਵਿਖਾਉਣਾ।
ਜਿੱਥੋਂ ਤੱਕ ਆਪਾਂ ਫਿਟਿੰਗ ਦੀ ਗੱਲ ਕਰੀਏ, ਫਿਟਿੰਗ ਲਗਭਗ ਵੀਰ ਜੀ ਤੁਹਾਡੇ ਪਹਿਲੇ ਸਾਰੇ ਸਿਸਟਮ ਤੇ ਉਤਰਾ ਹੀ ਫਿਟਿੰਗ ਆ ਜੂਗੀ। ਕੋਈ ਐਵੇਂ ਦੀ ਗੱਲ ਨਹੀਂ ਹੈ ਕਿ ਆਪਾਂ ਨੂੰ ਦੁਬਾਰਾ ਕੋਈ ਇਹਦਾ ਬਣਾਉਣਾ ਪਊਗਾ ਜੁਗਾੜ ਇਹਨੂੰ ਫਿੱਟ ਕਰਨ ਵਾਸਤੇ। ਜੇ ਤੁਸੀਂ ਇਹਦਾ ਟੂਲ ਤੇ ਟੂਲ ਹੋਲਡਰ ਲੈ ਕੇ ਆਉਂਦੇ ਜੇ ਨਾ, ਤੇ ਇਹਦੀ ਫਿਟਿੰਗ ਲਗਭਗ ਤੁਹਾਡੀ ਮਸ਼ੀਨ ਤੇ ਉਵੇਂ ਹੀ ਫਿੱਟ ਆ ਜਾਣੀ ਹੈ, ਠੀਕ ਹੈ ਜੀ। ਇਹਦੇ ਟੂਲ ਹੋਲਡਰ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਵੱਡਾ ਫਰਕ ਨਹੀਂ ਹੈਗਾ, ਲਗਭਗ ਟੂਲ ਹੋਲਡਰ ਵੀ ਸੇਮ ਹੀ ਹੈ ਇਹਦਾ। ਹੁਣ ਆਪਾਂ ਇਹਨੂੰ ਵੀ ਰਹਿਣ ਦੇਵਾਂਗੇ, ਜਿਹੜਾ ਆਪਣਾ ਕੱਟ ਲੱਗਾ, ਆਪਾਂ ਇੱਕ ਨਵਾਂ ਕੱਟ ਲਾਗੇ ਹੋਰ ਲਾਵਾਂਗੇ, ਜਿਹੜਾ ਇਹਦੇ ਨਾਲ ਲੱਗਾ ਹੋਊਗਾ ਨਵੇਂ ਟੂਲ ਦੇ ਨਾਲ, ਉਹ ਕੱਟ ਲਾਵਾਂਗੇ, ਫਿਰ ਆਪਾਂ ਤੁਹਾਨੂੰ ਇਹਦੀ ਸਫਾਈ ਵਿਖਾਵਾਂਗੇ। ਵੇਖੋ ਵੀਰ ਜੀ, ਆਹ ਆਪਣਾ C N C machine ਵਾਲਾ ਜਿਹੜਾ ਟੂਲ ਵਾ ਉਹਦੇ ਨਾਲ ਕੱਟ ਲਾਇਆ। ਆਹ ਆਪਾਂ ਦੂਜਾ ਜਿਹੜਾ ਕੱਟ ਵਾ ਇਹ ਪਹਿਲਾਂ ਆਪਾਂ ਆਮ ਟੂਲ ਨਾਲ ਲਾਇਆ। ਹੁਣ ਤੁਸੀਂ ਸਫਾਈ ਵੇਖੋ ਕਿੰਨੀ ਇਹਦੀ, ਠੀਕ ਹੈ ਜੀ। ਆਹ ਜਿਹੜਾ ਟੂਲ ਵਾ ਇਹਦੀ ਸਫਾਈ ਬਹੁਤ ਜ਼ਿਆਦਾ ਵਾ। ਆਹ ਜਿਹੜਾ ਵਾ ਇਹਦੇ ਵਿੱਚ ਤੁਸੀਂ ਕਿਤੇ ਵੇਖ ਸਕਦੇ ਹਲਕੇ ਹਲਕੇ ਕਰੇ ਜੇ ਆਪਾਂ ਨੂੰ ਦਿਖਣਗੇ। ਆਹ ਵੇਖੋ, ਇਹਦੇ ਵਿੱਚ ਆਪਾਂ ਨੂੰ ਪੂਰੀ ਸਫਾਈ ਦਿਸ ਰਹੀ ਆ। ਬਾਕੀ ਇਸ ਤੋਂ ਵੀ ਵਧੀਆ ਸਫਾਈ ਆਉਂਦੀ ਹੈ ਜੇ ਆਪਣੇ ਕੋਲੇ ਮਸ਼ੀਨ ਬਿਲਕੁਲ ਵਧੀਆ ਵਾ। ਸਾਡੇ ਕੋਲੇ ਮਸ਼ੀਨ ਵੀ ਬਹੁਤ ਜ਼ਿਆਦਾ ਪੁਰਾਣਾ ਵਾ, ਖਰਾਦ ਜਿਹੜਾ ਵਾ ਇਹ ਆਪਣੇ ਕੋਲੇ ਬਹੁਤ ਜ਼ਿਆਦਾ ਪੁਰਾਣੀ ਆ। ਆਪਾਂ ਇਹਦੇ ਮੁਤਾਬਕ ਗੱਲ ਕਰ ਰਹੇ ਹਾਂ ਕਿ ਵੀ ਜੇ ਇਹ ਮਸ਼ੀਨ ਇੰਨਾ ਫਰਕ ਪਾ ਸਕਦੀ ਹੈ ਤੇ ਜਿਹੜੀਆਂ ਲਗਭਗ ਨਵੀਆਂ ਆਉਣ ਵਾਲੀਆਂ ਮਸ਼ੀਨਾਂ ਵਾ ਉਹਨਾਂ ਦਾ ਕਿੰਨਾ ਫਰਕ ਪੈ ਸਕਦਾ, ਤੁਸੀਂ ਇਹ ਵੇਖੋ, ਜਾਂ ਜਿਹੜੀਆਂ ਇਹਦੇ ਨਾਲੋਂ ਚੰਗੀਆਂ ਮਸ਼ੀਨਾਂ ਹੋਣਗੀਆਂ।
ਇਸ ਤੋਂ ਇਲਾਵਾ ਵੀਰ ਜੀ, ਜਿਵੇਂ ਖਰਾਦ ਆਪਣੇ ਵਰਕਸ਼ਾਪ ਦੇ ਵਿੱਚ ਕੋਈ ਮਸ਼ੀਨਾਂ ਵਰਤੀਆਂ ਜਾਂਦੀਆਂ ਵਾ, ਜਿਵੇਂ ਆਪਾਂ ਵਰਮੇ ਜਾਂ ਖਰਾਦ ਜਾਂ ਵੈਲਡਿੰਗ ਜਾਂ ਕੋਈ ਵੀ ਚੀਜ਼ ਹੋਰ, ਇਹਨਾਂ ਚੀਜ਼ਾਂ ਬਾਰੇ ਜੇ ਕੋਈ ਕਿਸੇ ਨੂੰ ਜਾਣਕਾਰੀ ਚਾਹੀਦੀ ਹੋਵੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ।